ਸਿਸਟਮ ਸ਼ੁਰੂ ਹੋਇਆ, ਉਹ ਜਿੱਦਾਂ ਜਿਸ ਲੈਵਲ ਤੇ ਜਾ ਰਿਹਾ ਕਿ ਦਸ ਤਰੀਕ ਨੂੰ ਇਹਨਾਂ ਦਾ, ਤੇਰਾਂ ਨੂੰ ਇਹਨਾਂ ਦਾ, ਜਿਵੇਂ ਜਿਸ ਲੈਵਲ ਤੇ ਇਹਨਾਂ ਨੇ ਐਨਕਾਊਂਟਰ ਕੀਤੇ ਨੇ, ਫੇਕ ਕੀਤੇ ਨੇ, ਉਹ ਇਹ ਜਿਹੇ ਦੋਸ਼ੀ ਅਫਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੇਰੇ ਕੋਲ ਆਈ ਵਿਟਨੈਸ ਵੀ ਹੈਗੇ, ਵੀਡੀਓਜ਼ ਵੀ ਹੈਗੇ ਜਿਹੜਾ ਐਨਕਾਊਂਟਰ ਮੰਡੌਰ ਦਾ ਹੋਇਆ, ਉਹ ਵੀ ਮੈਂ ਹਾਈ ਕੋਰਟ ਸਤਾਰਾਂ ਜੁਲਾਈ ਨੂੰ ਉਹ ਪੇਸ਼ ਵੀ ਕਰਨਾ ਤੇ ਉਹਨੂੰ ਵੀ ਜਿਹੜਾ ਵੀਡੀਓ ਹੈਗਾ ਉਹ ਵੀ ਹਾਈ ਕੋਰਟ 'ਚ ਪੇਸ਼ ਕਰਨਾ।
ਵੀਡੀਓ ਕਿਸ ਚੀਜ਼ ਦੀ ਹੈ ਜੀ?
ਸ਼ੂਟਿੰਗ ਦੇ ਜਦੋਂ ਗੋਲੀਆਂ ਵੱਜ ਰਹੀਆਂ ਬੱਚੇ ਦੇ।
ਹੈਗੀ ਜੀ ਵੀਡੀਓ?
ਹਾਂਜੀ ਹਾਂਜੀ, ਸਾਡੇ ਕੋਲ ਹੈਗੇ।
ਮੌਕੇ ਦੀ ਹੈ ਜੀ ਉਹ?
ਹਾਂ, ਮੌਕੇ ਦੇ ਵੀਡੀਓਜ਼ ਨੇ ਮੇਰੇ ਕੋਲ।
ਮੌਕੇ ਦੀ ਵੀਡੀਓ?
ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਆ ਪੁਲਿਸ ਅਫਸਰ ਇੱਥੇ ਮੌਕੇ ਤੇ ਮੌਜੂਦ ਸੀਗੇ, ਐਸਐਸਪੀ ਨਾਨਕ ਸਿੰਘ ਸੀ, ਡੀਆਈਜੀ ਮਨਦੀਪ ਸਿੱਧੂ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹਨਾਂ ਦੇ ਥੱਲੇ ਇਹਨਾਂ ਦੇ ਪੁਲਿਸ ਇੰਸਪੈਕਟਰ ਆਏ ਕਿਵੇਂ ਇਨਕਾਊਂਟਰ ਕਰੀ ਜਾਂਦੇ ਨੇ? ਕੀ ਪੰਜਾਬ ਦੇ ਮੁੰਡਿਆਂ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ?
ਸਰ, ਵੀਡੀਓ 'ਚ ਦਿਖ ਰਿਹਾ ਹੈਗਾ ਵੀ ਉਹਨੇ ਜਿਹੜਾ ਸਰੈਂਡਰ ਕਰਨ ਦੀ ਜਿਹੜੀ?
ਬਿਲਕੁਲ ਜੀ ਬਿਲਕੁਲ, ਹੱਥ ਖੜੇ ਦਿਖ ਰਹੇ ਨੇ ਵੀਡੀਓ 'ਚ।
ਅੱਛਾ ਜੀ।
ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆਹ ਚਾਰ ਝੂਠੇ ਗਵਾਹ ਬਣੇ ਨੇ ਨਾ ਜਸਪ੍ਰੀਤ ਦੇ ਮਾਮਲੇ 'ਚ, ਉਹ ਵੀ ਚਾਰੋਂ ਝੂਠੇ ਨੇ। ਉਹਨਾਂ 'ਚੋਂ ਤਿੰਨ ਗਵਾਹ ਤਾਂ ਉਸ ਉਸ ਟਾਈਮ ਮੌਜੂਦ ਵੀ ਨਹੀਂ ਸੀਗੇ ਮੰਡੌਰ ਉੱਥੇ। ਉਹਨਾਂ ਦੇ ਟਾਵਰ ਲੋਕੇਸ਼ਨਸ ਕਢਾਊਂਗਾ ਮੈਂ, ਉਹ ਵੀ ਪਤਾ ਲੱਗ ਜੂਗਾ ਵੀ ਕਿੱਥੋਂ ਦੀਆਂ ਸੀਗੀਆਂ। ਉਹ ਤਿੰਨ ਬੰਦੇ ਬਾਹਰਲੇ ਸੀਗੇ ਜਿਹੜੇ ਉੱਥੇ ਝੂਠੇ ਇਹਨਾਂ ਨੇ ਪਾਏ ਨੇ, ਵਿਟਨੈਸ ਬਣਾਏ ਨੇ। ਇੱਕ ਬੰਦਾ ਸੀਗਾ ਉੱਥੇ ਮੌਜੂਦ ਸਿਰਫ ਹਰਪ੍ਰੀਤ ਸਰਪੰਚ ਜਿਹੜਾ ਹੈਗਾ ਮੰਡੌਰ ਵਾਲਾ, ਉਹ ਉੱਥੇ ਮੌਜੂਦ ਸੀ। ਬਾਕੀ ਤਿੰਨੋਂ ਮੰਡੌਰ ਦੇ ਨੇੜੇ ਤੇੜੇ ਵੀ ਨਹੀਂ ਸੀ ਕਿਤੇ। ਝੂਠੇ ਗਵਾਹ ਪੇਸ਼ ਕਰਤੇ ਇਹਨਾਂ ਨੇ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਮੈਂ ਪਰਿਵਾਰ ਨਾਲ ਜਾਊਂਗਾ ਉੱਥੇ ਜਿਹੜਾ ਸਮਾਧਾਂ ਨੇ ਮੰਡੌੜ, ਅਸੀਂ ਵੀ ਬੈਠਾਂਗੇ ਉੱਥੇ। ਜਿਨ੍ਹਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਉੱਥੇ ਆ ਕੇ ਸਹੁੰ ਚੱਕਣ। ਉਹ ਉਸ ਜਗ੍ਹਾ ਦੀ ਬੜੀ ਮਾਨਤਾ ਹੈ ਉਸ ਜਗ੍ਹਾ ਦੀ, ਜਿਹੜਾ ਵੀ ਉੱਥੇ ਝੂਠੀ ਸਹੁੰ ਖਾਂਦਾ ਰੱਬ ਉਹਨੂੰ ਬਖਸ਼ਦਾ ਨਹੀਂ ਹੈਗਾ। ਮੈਂ ਪਰਿਵਾਰ ਨੂੰ ਲੈ ਕੇ ਉੱਥੇ ਬੈਠੂੰਗਾ ਕਿਸੇ ਦਿਨ ਜਾਂ ਐਤਵਾਰ ਦਾ ਦਿਨ ਸੋਚਾਂਗੇ ਅਸੀਂ, ਆ ਜਿਹੜਾ ਪਰਸੋਂ ਐਤਵਾਰ ਆਉਣਾ, ਕਿਉਂਕਿ ਉੱਥੇ ਲੋਕ ਆਉਂਦੇ ਨੇ ਮੱਥਾ ਟੇਕਣ ਲਈ, ਅਸੀਂ ਵੀ ਮੱਥਾ ਟੇਕਾਂਗੇ। ਉੱਥੇ ਮੀਡੀਆ ਨੂੰ ਵੀ ਸੱਦੂੰਗਾ ਮੈਂ ਕਿ ਜਿਹਨਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਆ ਕੇ ਉੱਥੇ ਮੀਡੀਆ ਸਾਹਮਣੇ ਦੱਸਣ, ਆ ਕੇ ਸਹੁੰ ਖਾ ਕੇ ਕਹਿਣ ਉੱਥੇ ਸਮਾਜ ਵੀ ਉਹਨਾਂ ਨੇ ਆਪਣੀ ਅੱਖਾਂ ਨਾਲ ਦੇਖਿਆ ਐਨਕਾਊਂਟਰ ਆ ਝੂਠਾ, ਵੀ ਇਹ ਜਸਪ੍ਰੀਤ ਨੇ ਫਾਇਰ ਕੀਤੇ ਨੇ ਜਦੋਂ ਕੋਲ ਕੋਈ ਵੈਪਨ ਹੀ ਨਹੀਂ ਸੀ ਉਹਦੇ ਵਿਚਾਰੇ ਕੋਲ। ਜਿਹੜੀ ਤੁਸੀਂ ਗੱਲਾਂ ਕਰਦੇ ਹੋ ਕਿ ਇਹਨਾਂ ਦੇ ਬੇਟੇ ਨਾਲ ਕੀਤਾ, ਠੀਕ ਹੈ, ਬੱਚੇ ਨੇ ਮਾੜਾ ਮੋਟਾ ਕੋਈ ਗਲਤੀ ਕੀਤੀ ਹੋ ਸਕਦੀ, ਮੈਂ ਮਾੜਾ ਮਾੜਾ ਮੋਟਾ ਕਿਤੇ ਉਨੀ ਇੱਕੀ ਹੋਈ ਹੋਣੀ ਹੈ, ਲੇਕਿਨ ਤੁਸੀਂ ਆਏ ਨਹੀਂ ਹੈ ਕਿ ਜੇ ਕੋਈ ਬੰਦਾ ਕੋਈ ਉਨੀ ਇੱਕੀ ਕਰਦਾ, ਗਲਤ ਕਰਦਾ, ਤੁਸੀਂ ਉਹਦੇ ਸਿੱਧੇ ਇਨਕਾਊਂਟਰ ਹੀ ਕਰਨ ਲੱਗ ਜਾਓ।
ਨਹੀਂ ਸਰ, ਤਿੰਨ ਸੌ ਦੋ ਦਾ ਮਾਮਲਾ ਵੀ ਹੈ।
ਤੁਸੀਂ ਢਿੱਲੋਂ ਸਾਹਿਬ ਇਸ ਪੂਰੇ ਮਸਲੇ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਹ ਤੁਸੀਂ ਇੱਕ ਪੋਲੀਟੀਸ਼ੀਅਨ ਹੋ, ਅ, ਇਸ ਪੂਰੇ ਮਸਲੇ ਦੇ ਵਿੱਚ ਸਰਕਾਰ ਇਨਵੋਲਵ ਰਹੀ ਹੈ। ਬੱਚਾ ਚੱਕਣ ਦੇ ਉਸ ਜਦੋਂ ਹੋਇਆ ਤਾਂ ਡੀਆਈਜੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਨੇ, ਪੰਜਾਬ ਦੇ ਅ, ਜਿਹੜੇ ਖਜ਼ਾਨਾ ਮੰਤਰੀ ਨੇ ਉਹ ਬੱਚੇ ਨੂੰ ਘਰ ਤੱਕ ਛੱਡਣ ਜਾਂਦੇ ਨੇ, ਮੁੱਖ ਮੰਤਰੀ ਕਾਲਿੰਗ ਕਰਦੇ ਨੇ। ਕੀ ਇਨਵੋਲਵਮੈਂਟ ਕੀ ਲੱਗਦੀ ਹੈ ਤੁਹਾਨੂੰ? ਲੱਗਦਾ ਹੈ ਕਿ ਇਹ ਫੇਕ ਹੋ ਸਕਦਾ ਹੈ?
ਦੇਖੋ ਦੇਖੋ ਫੇਕ ਹੋ ਨਹੀਂ ਸਕਦਾ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਹਾਈ ਕੋਰਟ ਪ੍ਰੂਵ ਕਰੂੰਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਜਸਪ੍ਰੀਤ ਦਾ ਐਨਕਾਊਂਟਰ ਸੀਗਾ, ਸੱਚਾ ਸੀਗਾ, ਤਾਂ ਤਿੰਨ ਜਿਹੜੇ ਗਨ ਸ਼ਾਟ ਨੇ ਉਹ ਕਿੱਥੇ, ਉਹਦਾ ਕੌਣ ਜਵਾਬ ਦੇਊਗਾ? ਫਿਰ ਦੂਜੀ ਗੱਲ, ਜਦੋਂ ਇੱਥੋਂ ਸਵਾ ਛੇ ਵਜੇ ਮੋਰਚਰੀ ਚੋਂ ਰਜਿੰਦਰਾ ਹਸਪੀਟਲ ਚੋਂ ਡੈੱਡ ਬੋਡੀ ਦਿੱਤੀ ਹੈ, ਜਿਪਸੀਆਂ ਲਾ ਕੇ ਸਿੱਧੀਆਂ ਉੱਥੇ ਲੈ ਗਏ, ਸੰਤੋ- ਇਹਨਾਂ ਦੇ ਸੀਹਾਂ ਦੌੜ ਲੈ ਗਏ, ਸਿੱਧਾ ਮੜੀਆਂ ਜਾ ਕੇ ਬੱਚੇ ਦਾ ਸੰਸਕਾਰ ਕਰਤਾ ਦਿਨ ਛਿਪੇ। ਇਹਨਾਂ ਨੂੰ ਪਰਿਵਾਰ ਨੂੰ ਨੇੜੇ ਨੀ ਲੱਗਣ ਦਿੱਤਾ।
ਆਹ ਤਾਂ ਸ਼ੁਕਰ ਕਰੋ ਕਿ ਮੇਰੇ ਕੋਲ ਆ ਗਏ, ਪਰਿਵਾਰ ਮੇਰੇ ਕੋਲ ਆ ਗਿਆ ਤਾਂ ਇਸ ਲੈਵਲ ਤੱਕ ਪਹੁੰਚ ਗਈ ਗੱਲਾਂ, ਤਾਂ ਲੋਕਾਂ ਦੇ ਅੱਗੇ ਪਰਤਾਂ ਹੀ ਨਹੀਂ ਖੁੱਲ੍ਹਣੀਆਂ ਸੀ।
ਤੁਸੀਂ ਹਾਈ ਕੋਰਟ ਤੱਕ ਵੀ ਗਏ ਕਿ ਇਹ ਵੀਡੀਓ ਹਾਈ ਕੋਰਟ 'ਚ ਸੌਂਪੀ ਹੈ ਤੁਸੀਂ ਉਹ?
ਹਾਈ ਕੋਰਟ ਸੌਂਪਾਂਗੇ, ਸਤਾਰਾਂ ਜੁਲਾਈ ਡੇਟ ਹੈ, ਉਦੋਂ ਸੌਂਪੂੰਗਾ ਮੈਂ, ਕਿਉਂਕਿ ਜਿਹੜਾ ਉਹ ਗਵਾਹ ਹੈ ਨਾ, ਪੂਰਾ ਡਰਿਆ ਹੋਇਆ ਕਿ ਜੇ ਮੇਰੇ ਬਾਰੇ ਪਤਾ ਲੱਗ ਗਿਆ ਮੇਰਾ ਪਰਿਵਾਰ ਖਤਮ ਕਰ ਦੇਣਗੇ ਉਹ। ਤੁਸੀਂ ਉਹਨਾਂ ਦੀ ਕੀ ਗੱਲ ਕਰਦੇ, ਮੈਨੂੰ ਕਈ ਤਰ੍ਹਾਂ ਦੇ ਇਨਡਾਇਰੈਕਟ ਵੀ ਫੋਨ ਆਉਂਦੇ ਨੇ ਕਿਸੇ ਨਾ ਕਿਸੇ ਪਾਸੇ ਵੀ, ਢਿੱਲੋਂ ਸਾਹਿਬ ਨੂੰ ਰੋਕੋ ਯਾਰ ਕਿਸੇ ਤਰੀਕੇ ਆ, ਤਾਂ ਹੁਣ ਆਹ ਬਾਹਲਾ ਹੀ ਕੰਮ ਅੱਗੇ ਵਧੀ ਜਾਂਦਾ। ਵੀ ਜਿੱਥੇ ਤੱਕ ਕਰਨਲ ਬਾਠ ਵਾਲਾ ਇਸ਼ੂ ਸੀ, ਉਹ ਰਿਸ਼ਤੇਦਾਰ ਦਾ ਮਸਲਾ ਸੀ ਇਹਨਾਂ ਦਾ, ਵੀ ਉੱਥੇ ਤੱਕ ਖੜ੍ਹ ਜਾਂਦੇ ਕਿ ਆਹ ਮੇਰੇ ਰਿਸ਼ਤੇਦਾਰ ਨਹੀਂ, ਪੰਜਾਬ ਮੇਰਾ ਨਹੀਂ ਹੈ। ਜੇ ਮੇਰਾ ਖੂਨ ਦੁੱਖ ਲੱਗੂਗਾ ਮੈਨੂੰ, ਮੇਰਾ ਆਪਣੇ ਖੂਨ ਵਾਸਤੇ ਲੱਗੂਗਾ, ਰਿਸ਼ਤੇਦਾਰ ਵਾਸਤੇ ਲੱਗੂਗਾ। ਆਹ ਜਿਹੜੇ ਭੈਣ ਭਰਾ ਆਪਣੇ ਪੰਜਾਬ ਦੇ ਹੈਗੇ ਜਾਂ ਤੁਸੀਂ ਹੈਗੇ, ਉਹਨਾਂ ਦੀ ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਆਪਾਂ ਸਿਰਫ ਇੱਥੇ ਰਾਜਨੀਤੀ ਕਰਨੀ ਹੈ ਸਿਰਫ ਵੀ ਹਾਂ ਪੁਲਿਸ ਵਾਲਿਆਂ ਤੋਂ ਕੰਮ ਕਰਾਉਣਾ? ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਮੈਨੂੰ ਮੱਥਾ ਲਾਉਣਾ ਪੈ ਜੇ ਜਿੰਨਾ ਮਰਜ਼ੀ ਲਾਉਣਾ ਪਵੇ, ਲੇਕਿਨ ਪੰਜਾਬ 'ਚ ਮੈਂ ਇੱਕ ਬੂੰਦ ਵੀ ਡੁੱਲਣ ਨਹੀਂ ਦੇਣੀ, ਚਾਹੇ ਜੋ ਮਰਜ਼ੀ ਮੇਰਾ ਪਰਿਵਾਰ ਦਾ ਲੱਗ ਜੇ, ਪੈਸਾ ਲੱਗ ਜੇ, ਮੇਰਾ ਲੱਗ ਜੇ, ਮੇਰੀ ਦੁਸ਼ਮਣੀ ਪੈ ਜੇ, ਮੇਰਾ ਮੈਨੂੰ ਮਾਰ ਦੇਣ, ਲੇਕਿਨ ਮਾਰ ਵੀ ਦੇਣਗੇ, ਮੇਰਾ ਪਰਿਵਾਰ ਪਿੱਛੋਂ ਲੱਗੂਗਾ।
ਐਵੇਂ ਦੀ ਥ੍ਰੈਟ ਹੈਗੀ ਤੁਹਾਨੂੰ?
ਦੇਖੋ ਮੇਰੀ ਗੱਲ ਸੁਣੋ, ਆਹ ਲੱਗੇ ਹੋਏ ਨੇ ਇਨਡਾਇਰੈਕਟ ਵੀ ਵੀ ਤੇਰੇ ਨਾਲ ਕੁਝ ਵੀ ਹੋ ਸਕਦਾ, ਕਿਉਂਕਿ ਇੱਥੇ ਪਿੱਛੇ ਤਰਨ ਤਾਰਨ ਚੌਦਾਂ ਹਜ਼ਾਰ ਰੁਪਇਆ ਦਿੱਤਾ ਬੰਦੇ ਨੇ, ਸਾਬਕਾ ਸਰਪੰਚ ਨੇ, ਉਹ ਬਾਹਰ ਕੈਨੇਡਾ ਭੱਜ ਗਿਆ। ਦੋ ਪਿਸਤੌਲ ਦਿੱਤੇ, ਇੱਕ ਤੀਹ ਬੋਰ, ਇੱਕ ਬੱਤੀ ਬੋਰ। ਉਹ ਜਿਹੜਾ ਇੱਥੇ ਤਰਨ ਤਾਰਨ ਇਨਕਾਊਂਟਰ ਤੁਹਾਨੂੰ ਦਿਖਾ ਦੂੰਗਾ ਮੈਂ, ਆੜ੍ਹਤੀਏ ਦਾ ਗੋਲੀਆਂ ਮਾਰ ਕੇ ਬੰਦਾ ਪਾਰ ਬੋਲਿਆ, ਉਹ ਮੁੰਡਾ ਫੜ ਲਿਆ, ਉਹ ਚੌਦਾਂ ਹਜ਼ਾਰ ਰੁਪਏ ਦਿੱਤਾ ਸੀ, ਕਹਿੰਦਾ ਮੈਨੂੰ ਨਸ਼ਾ ਕਰਦਾ।
ਆੜ੍ਹਤੀਏ ਦਾ ਖੋਇਆ ਜੀ। ਹਾਂਜੀ।
ਇਹਨਾਂ ਦਾ ਕੀ ਪਤਾ ਕਿਹਨੂੰ ਜੋ ਮਰਜ਼ੀ ਕਰਦੇ, ਲੇਕਿਨ ਮੈਂ ਫੇਰ ਵੀ ਨਹੀਂ ਡਰਨ ਵਾਲਾ।
ਹੂੰ
ਜੋ ਜੀ ਕਰਦਾ, ਜਿੰਨਾ ਕਿਸੇ ਦਾ ਜੀ ਲੱਗਦਾ, ਜੀ ਸਦਕੇ ਜ਼ੋਰ ਲਾ ਲੇ ਕੋਈ।
ਤੁਹਾਨੂੰ ਇਨਵੋਲਵਮੈਂਟ ਕੀ ਲੱਗਦੀ ਹੈ ਜੀ? ਕਿਉਂਕਿ ਮੁੱਖ ਮੰਤਰੀ ਦਾ ਵੀ ਮੈਂ ਜ਼ਿਕਰ ਕੀਤਾ ਜੀ, ਉਹਨਾਂ ਦੇ ਬੱਚਿਆਂ ਦੇ ਮਾਮਲੇ ਦੇ ਵਿੱਚ ਰਿਹਾ, ਕਾਲਿੰਗ ਤੇ ਉਹ ਰਹੇ ਔਰ ਸੋਲਵ ਕਰਨ ਦੇ ਸੋਲੂਸ਼ਨ ਦੇ ਲਈ।
ਦੇਖੋ ਮੇਰੀ ਗੱਲ ਸੁਣੋ, ਮੈਂ ਜਿਹੜੀ ਚੀਜ਼ ਮੈਂ ਦੇਖੀ ਨਹੀਂ, ਮੈਂ ਉਹ ਕਹਿੰਦਾ ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ ਨੂੰ ਕੀ ਜਾਣਕਾਰੀ ਡੀਐਸਪੀ, ਇੱਥੋਂ ਐਸਐਸਪੀ ਤੇ ਡੀਆਈਜੀ ਦੇ ਰਹੇ ਸੀਗੇ, ਉਹਨਾਂ ਨੂੰ ਜਵਾਬਦੇਹ ਹੋਣੀ ਚਾਹੀਦੀ ਹੈ ਕਿ ਮੁੱਖ ਮੰਤਰੀ ਪੰਜਾਬ ਆਪ ਤਾਂ ਫਿਜ਼ੀਕਲੀ ਇੱਥੇ ਸੀਗੇ, ਜੋ ਐਸਐਸਪੀ ਪਟਿਆਲਾ, ਜੋ ਡੀਆਈਜੀ ਮਨਦੀਪ ਸਿੱਧੂ ਇਨਫੋਰਮੇਸ਼ਨ ਦੇ ਰਿਹਾ ਸੀਗਾ, ਉਹੀ ਇਨਫੋਰਮੇਸ਼ਨ ਜਾ ਰਹੀ ਹੋਣੀ ਉੱਪਰ।
ਹੂੰ ਹੂੰ
ਤਾਂ ਇਹਨਾਂ ਨੇ ਕਿਹਾ ਵੀ ਮੁੰਡਿਆਂ ਨੇ ਬੜਾ ਵਧੀਆ ਕੰਮ ਕੀਤਾ। ਡੀਐਸਪੀ ਡੀਆਈਜੀ ਮਨਦੀਪ ਸਿੱਧੂ, ਜਦੋਂ ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਨਿਕਲਿਆ, ਮੈਨੂੰ ਕਾਲਾਂ ਤੇ ਕਾਲਾਂ ਕਰੀ ਗਏ ਉਹ, ਢਿੱਲੋਂ ਸਾਹਿਬ ਤੁਸੀਂ ਮੇਰੇ ਕੋਲ ਆ ਜਾਓ, ਆਪਾਂ ਬੈਠ ਕੇ ਗੱਲ ਕਰੀਏ। ਮੈਂ ਕਿਹਾ ਹੁਣ ਤੁਹਾਨੂੰ ਯਾਦ ਆ ਗਈ ਮੇਰੀ? ਜਦੋਂ ਮੈਂ ਸੜਕਾਂ ਤੇ ਕੁੱਤਿਆਂ ਵਾਂਗੂ ਫਿਰ ਰਿਹਾ ਸੀਗਾ ਵੀ ਸਾਡੇ ਪਰਿਵਾਰ ਦੀ ਐਫ ਆਈ ਆਰ ਦਰਜ ਕਰੋ, ਬੰਦਿਆਂ ਨੂੰ ਫੜੋ, ਉਦੋਂ ਤੁਹਾਡੇ ਕੋਲ ਸਮਾਂ ਨਹੀਂ ਸੀ। ਉਦੋਂ ਤੁਸੀਂ ਕਹਿੰਦੇ ਸੀ ਐਸਐਸਪੀ ਨਾਨਕ ਸਿੰਘ ਨੇ ਕਹਤਾ ਉਹ ਕਰੂਗਾ। ਹੁਣ ਇਹਨਾਂ ਨੂੰ ਪਤਾ ਲੱਗੂਗਾ ਕਿ ਅਸਲੀ ਤਾਰਾਂ ਕਿੱਥੇ ਜੁੜਨਗੀਆਂ। ਆਹ ਜਿਹੜੇ ਅਫਸਰ, ਵੱਡੇ ਤੋਂ ਵੱਡਾ ਅਫਸਰ ਵੀ ਕੋਈ ਇਨਵੋਲਵ ਪਾਇਆ ਜਾਊਗਾ ਸੀਬੀਆਈ ਇਨਕੁਆਇਰੀ, ਉਹਨੂੰ ਵੀ ਅਸੀਂ ਅੰਦਰ ਕਰਾਵਾਂਗੇ।
ਅੱਜ ਤੁਸੀਂ ਜਨਤਕ ਕਰ ਰਹੇ ਹੋ ਜੀ ਵੀਡੀਓ, ਜਿਹੜੀ ਵੀਡੀਓ ਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਜਨਤਕ ਮੈਂ ਤਾਂ ਨਹੀਂ ਕਰ ਸਕਦਾ ਜੀ, ਕਿਉਂਕਿ ਜਿਹੜਾ ਮੇਰਾ ਆਈ ਵਿਟਨੈਸ ਹੈਗਾ ਉਹ ਬਹੁਤ ਜ਼ਿਆਦਾ ਡਰਿਆ ਹੋਇਆ। ਉਹ ਕਹਿੰਦਾ ਕਿ ਐਟਲੀਸਟ ਸ਼ਮਿੰਦਰ ਹੋਰਾਂ ਨੂੰ, ਇਹਨਾਂ ਸਾਰਿਆਂ ਨੂੰ ਪਤਾ ਹੈਗਾ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਫੋਨ ਖੋਹੇ ਸੀ, ਇੱਕ ਫੋਨ ਉੱਥੋਂ ਕਿਸੇ ਦਾ ਖੋਹ ਕੇ ਵੀ ਲੈ ਗਈ ਸੀ ਆਪ, ਜਿਹਨੇ ਵੀਡੀਓ ਬਣਾਇਆ ਸੀ, ਤੇ ਇਹਨਾਂ ਬਾਕੀਆਂ ਦੇ ਫੋਨ ਵੀ ਨਹੀਂ ਖੁੱਲ੍ਹੇ ਸੀ, ਉਹ ਵੀਡੀਓ ਰਹਿ ਗਿਆ ਉਹਦੇ ਹੱਥ 'ਚ। ਇਹਨਾਂ ਨੇ ਸਕਾਰਪੀਓ ਘੁਮਾ ਕੇ ਲੈ ਕੇ ਗਏ ਉੱਥੇ, ਕਿਉਂਕਿ ਡੇਢ ਦੋ ਸੌ ਫੁੱਟ ਤੇ ਖੜੇ ਸੀ ਮੁੰਡੇ ਉਹ ਸਾਰੇ ਜਣੇ, ਘੁਮਾ ਕੇ ਲੈ ਗਿਆ, ਇੱਕ ਇੱਕ ਦਾ ਫੋਨ ਖਿੱਚ ਕੇ ਲੈ ਗਏ। ਆ ਜਿਸ 'ਚ ਵੀਡੀਓ ਸੀ ਸ਼ਮਿੰਦਰ ਨੇ ਖੋਇਆ। ਸੋ ਸਾਰੀ ਚੀਜ਼ਾਂ ਮੈਂ ਇਕੱਲੀ ਇਕੱਲੀ ਚੀਜ਼ ਜਨਤਕ ਕਰੂੰਗਾ, ਮੈਂ ਨਾ ਡਰ। ਮੈਂ ਮੈਂ ਤੁਹਾਨੂੰ ਸਾਰੇ ਡਿਟੇਲ ਦੱਸ ਦਿੰਦਾ, ਇੱਕ ਮਿੰਟ ਦੇ ਦਿਓ ਮੈਨੂੰ।
ਸ਼ਾਰਟ 'ਚ ਰੱਖ ਦਿਓ ਜੀ।
ਸ਼ੁਰੂ ਕਰੀਏ ਜੀ?
ਹਾਂਜੀ।
ਦੇਖੋ ਜੀ, ਗੱਲ ਆਈ ਹੈ ਕਿ ਪੰਜਾਬ 'ਚ ਜੋ ਐਨਕਾਊਂਟਰ ਸਿਸਟਮ ਸ਼ੁਰੂ ਹੋਇਆ, ਉਹ ਜਿੱਦਾਂ ਜਿਸ ਲੈਵਲ ਤੇ ਜਾ ਰਿਹਾ ਕਿ ਉਹ ਦਸ ਤਰੀਕ ਨੂੰ ਇਹਨਾਂ ਦਾ, ਤੇਰਾਂ ਨੂੰ ਇਹਨਾਂ ਦਾ, ਜਿਵੇਂ ਜਿਸ ਲੈਵਲ ਤੇ ਇਹਨਾਂ ਨੇ ਐਨਕਾਊਂਟਰ ਕੀਤੇ ਨੇ, ਫੇਕ ਕੀਤੇ ਨੇ, ਉਹ ਇਹ ਜਿਹੇ ਦੋਸ਼ੀ ਅਫਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਓਕੇ।
ਮੇਰੇ ਕੋਲ ਆਈ ਵਿਟਨੈਸ ਵੀ ਹੈਗੇ, ਵੀਡੀਓਜ਼ ਵੀ ਹੈਗੇ ਜਿਹੜਾ ਐਨਕਾਊਂਟਰ ਮੰਡੌਰ ਦਾ ਹੋਇਆ, ਉਹ ਵੀ ਮੈਂ ਹਾਈ ਕੋਰਟ ਸਤਾਰਾਂ ਜੁਲਾਈ ਨੂੰ ਉਹ ਪੇਸ਼ ਵੀ ਕਰਨਾ ਤੇ ਉਹਨੂੰ ਵੀ ਜਿਹੜਾ ਵੀਡੀਓ ਹੈਗਾ ਉਹ ਵੀ ਹਾਈ ਕੋਰਟ 'ਚ ਪੇਸ਼ ਕਰਨਾ।
ਵੀਡੀਓ ਕਿਸ ਚੀਜ਼ ਦੀ ਹੈ ਜੀ?
ਸ਼ੂਟਿੰਗ ਦੇ ਜਦੋਂ ਗੋਲੀਆਂ ਵੱਜ ਰਹੀਆਂ ਬੱਚੇ ਦੇ।
ਹੈਗੀ ਹੈ ਜੀ ਵੀਡੀਓ?
ਹਾਂਜੀ ਹਾਂਜੀ, ਸਾਡੇ ਕੋਲ ਹੈਗੇ।
ਮੌਕੇ ਦੀ ਹੈ ਜੀ ਉਹ ਮੌਕੇ ਦੀ ਵੀਡੀਓ?
ਹਾਂ, ਮੌਕੇ ਦੇ ਵੀਡੀਓਜ਼ ਨੇ ਮੇਰੇ ਕੋਲ। ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਆ ਪੁਲਿਸ ਅਫਸਰ ਇੱਥੇ ਮੌਕੇ ਤੇ ਮੌਜੂਦ ਸੀਗੇ, ਐਸਐਸਪੀ ਨਾਨਕ ਸਿੰਘ ਸੀ, ਡੀਆਈਜੀ ਮਨਦੀਪ ਸਿੱਧੂ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹਨਾਂ ਦੇ ਥੱਲੇ ਇਹਨਾਂ ਦੇ ਪੁਲਿਸ ਇੰਸਪੈਕਟਰ ਆਏ ਕਿਵੇਂ ਇਨਕਾਊਂਟਰ ਕਰੀ ਜਾਂਦੇ ਨੇ? ਕੀ ਪੰਜਾਬ ਦੇ ਮੁੰਡਿਆਂ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ?
ਸਰ, ਵੀਡੀਓ 'ਚ ਦਿਖ ਰਿਹਾ ਹੈਗਾ ਵੀ ਉਹਨੇ ਜਿਹੜਾ ਸਰੈਂਡਰ ਕਰਨ ਦੀ ਜਿਹੜੀ।
ਬਿਲਕੁਲ ਜੀ ਬਿਲਕੁਲ, ਹੱਥ ਖੜੇ ਦਿਖ ਰਹੇ ਨੇ ਵੀਡੀਓ 'ਚ।
ਅੱਛਾ ਜੀ।
ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆਹ ਚਾਰ ਝੂਠੇ ਗਵਾਹ ਬਣੇ ਨੇ ਨਾ ਜਸਪ੍ਰੀਤ ਦੇ ਮਾਮਲੇ 'ਚ, ਉਹ ਵੀ ਚਾਰੋਂ ਝੂਠੇ ਨੇ। ਉਹਨਾਂ 'ਚੋਂ ਤਿੰਨ ਗਵਾਹ ਤਾਂ ਉਸ ਉਸ ਟਾਈਮ ਮੌਜੂਦ ਵੀ ਨਹੀਂ ਸੀਗੇ ਮੰਡੌਰ ਉੱਥੇ। ਉਹਨਾਂ ਦੇ ਟਾਵਰ ਲੋਕੇਸ਼ਨਸ ਕਢਾਊਂਗਾ ਮੈਂ, ਉਹ ਵੀ ਪਤਾ ਲੱਗ ਜੂਗਾ ਵੀ ਕਿੱਥੋਂ ਦੀਆਂ ਸੀਗੀਆਂ। ਉਹ ਤਿੰਨ ਬੰਦੇ ਬਾਹਰਲੇ ਸੀਗੇ ਜਿਹੜੇ ਉੱਥੇ ਝੂਠੇ ਇਹਨਾਂ ਨੇ ਪਾਏ ਨੇ, ਵਿਟਨੈਸ ਬਣਾਏ ਨੇ। ਇੱਕ ਬੰਦਾ ਸੀਗਾ ਉੱਥੇ ਮੌਜੂਦ ਸਿਰਫ ਹਰਪ੍ਰੀਤ ਸਰਪੰਚ ਜਿਹੜਾ ਹੈਗਾ ਮੰਡੌਰ ਵਾਲਾ, ਉਹ ਉੱਥੇ ਮੌਜੂਦ ਸੀ। ਬਾਕੀ ਤਿੰਨੋਂ ਮੰਡੌਰ ਦੇ ਨੇੜੇ ਤੇੜੇ ਵੀ ਨਹੀਂ ਸੀ ਕਿਤੇ। ਝੂਠੇ ਗਵਾਹ ਪੇਸ਼ ਕਰਤੇ ਇਹਨਾਂ ਨੇ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਮੈਂ ਪਰਿਵਾਰ ਨਾਲ ਜਾਊਂਗਾ ਉੱਥੇ ਜਿਹੜਾ ਸਮਾਧਾਂ ਨੇ ਮੰਡੌੜ, ਅਸੀਂ ਵੀ ਬੈਠਾਂਗੇ ਉੱਥੇ। ਜਿਨ੍ਹਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਉੱਥੇ ਆ ਕੇ ਸਹੁੰ ਚੱਕਣ। ਉਹ ਉਸ ਜਗ੍ਹਾ ਦੀ ਬੜੀ ਮਾਨਤਾ ਹੈ ਉਸ ਜਗ੍ਹਾ ਦੀ, ਜਿਹੜਾ ਵੀ ਉੱਥੇ ਝੂਠੀ ਸਹੁੰ ਖਾਂਦਾ ਰੱਬ ਨੂੰ ਬਖਸ਼ਦਾ ਨਹੀਂ ਹੈਗਾ। ਮੈਂ ਪਰਿਵਾਰ ਨੂੰ ਲੈ ਕੇ ਉੱਥੇ ਬੈਠੂੰਗਾ ਕਿਸੇ ਦਿਨ, ਜਾਂ ਐਤਵਾਰ ਦਾ ਦਿਨ ਸੋਚਾਂਗੇ ਅਸੀਂ, ਆ ਜਿਹੜਾ ਪਰਸੋਂ ਐਤਵਾਰ ਆਉਣਾ, ਕਿਉਂਕਿ ਉੱਥੇ ਲੋਕ ਆਉਂਦੇ ਨੇ ਮੱਥਾ ਟੇਕਣ ਲਈ, ਅਸੀਂ ਵੀ ਮੱਥਾ ਟੇਕਾਂਗੇ। ਉੱਥੇ ਮੀਡੀਆ ਨੂੰ ਵੀ ਸੱਦੂੰਗਾ ਮੈਂ ਕਿ ਜਿਹਨਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਆ ਕੇ ਉੱਥੇ ਮੀਡੀਆ ਸਾਹਮਣੇ ਦੱਸਣ, ਆ ਕੇ ਸਹੁੰ ਖਾ ਕੇ ਕਹਿਣ ਉੱਥੇ ਸਮਾਜ ਵੀ ਉਹਨਾਂ ਨੇ ਆਪਣੀ ਅੱਖਾਂ ਨਾਲ ਦੇਖਿਆ ਐਨਕਾਊਂਟਰ ਆ ਝੂਠਾ, ਵੀ ਇਹ ਜਸਪ੍ਰੀਤ ਨੇ ਫਾਇਰ ਕੀਤੇ ਨੇ, ਉਹਦੇ ਕੋਲ ਕੋਈ ਵੈਪਨ ਹੀ ਨਹੀਂ ਸੀ ਉਹਦੇ ਵਿਚਾਰੇ ਕੋਲ। ਜਿਹੜੀ ਤੁਸੀਂ ਗੱਲਾਂ ਕਰਦੇ ਹੋ ਕਿ ਇਹਨਾਂ ਦੇ ਬੇਟੇ ਨਾਲ ਕੀਤਾ ਹੈ, ਠੀਕ ਹੈ, ਬੱਚੇ ਨੇ ਮਾੜਾ ਮੋਟਾ ਕੋਈ ਗਲਤੀ ਕੀਤੀ ਹੋ ਸਕਦੀ, ਮੈਂ ਮਾੜਾ ਮਾੜਾ ਮੋਟਾ ਕਿਤੇ ਉਨੀ ਇੱਕੀ ਹੋਈ ਹੋਣੀ ਹੈ, ਲੇਕਿਨ ਤੁਸੀਂ ਆਏ ਨਹੀਂ ਹੈ ਕਿ ਜੇ ਕੋਈ ਬੰਦਾ ਕੋਈ ਉਨੀ ਇੱਕੀ ਕਰਦਾ, ਗਲਤ ਕਰਦਾ, ਤੁਸੀਂ ਉਹਦੇ ਸਿੱਧੇ ਇਨਕਾਊਂਟਰ ਨਹੀਂ ਕਰਨ ਲੱਗ ਜਾਓ।
ਨਹੀਂ ਸਰ, ਤਿੰਨ ਸੌ ਦੋ ਦਾ ਮਾਮਲਾ ਵੀ ਹੈ।
ਤੁਸੀਂ ਢਿੱਲੋਂ ਸਾਹਿਬ ਇਸ ਪੂਰੇ ਮਸਲੇ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਹ ਤੁਸੀਂ ਇੱਕ ਪੋਲੀਟੀਸ਼ੀਅਨ ਹੋ, ਇਸ ਪੂਰੇ ਮਸਲੇ ਦੇ ਵਿੱਚ ਸਰਕਾਰ ਇਨਵੋਲਵ ਰਹੀ ਹੈ। ਬੱਚਾ ਚੱਕਣ ਦੇ ਉਸ ਜਦੋਂ ਹੋਇਆ ਤਾਂ ਡੀਆਈਜੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਨੇ, ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਉਹ ਬੱਚੇ ਨੂੰ ਘਰ ਤੱਕ ਛੱਡਣ ਜਾਂਦੇ ਨੇ, ਮੁੱਖ ਮੰਤਰੀ ਕਾਲਿੰਗ ਕਰਦੇ ਨੇ। ਕੀ ਇਨਵੋਲਵਮੈਂਟ ਕੀ ਲੱਗਦੀ ਤੁਹਾਨੂੰ? ਲੱਗਦਾ ਹੈ ਕਿ ਇਹ ਫੇਕ ਹੋ ਸਕਦਾ ਹੈ?
ਦੇਖੋ ਦੇਖੋ ਫੇਕ ਹੋ ਨਹੀਂ ਸਕਦਾ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਹਾਈ ਕੋਰਟ ਪ੍ਰੂਵ ਕਰੂੰਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਜਸਪ੍ਰੀਤ ਦਾ ਐਨਕਾਊਂਟਰ ਸੀਗਾ, ਸੱਚਾ ਸੀਗਾ, ਤਾਂ ਤਿੰਨ ਜਿਹੜੇ ਗਨ ਸ਼ਾਟ ਨੇ ਉਹ ਕਿੱਥੇ, ਉਹਦਾ ਕੌਣ ਜਵਾਬ ਦੇਊਗਾ? ਫਿਰ ਦੂਜੀ ਗੱਲ, ਜਦੋਂ ਇੱਥੋਂ ਸਵਾ ਛੇ ਵਜੇ ਮੋਰਚਰੀ ਚੋਂ ਰਜਿੰਦਰਾ ਹਸਪੀਟਲ ਚੋਂ ਡੈੱਡ ਬੋਡੀ ਦਿੱਤੀ ਹੈ, ਜਿਪਸੀਆਂ ਲਾ ਕੇ ਸਿੱਧੀਆਂ ਉੱਥੇ ਲੈ ਗਏ, ਇਹਨਾਂ ਦੇ ਸੀਹਾਂ ਦੌੜ ਲੈ ਗਏ, ਸਿੱਧਾ ਮੜੀਆਂ ਜਾ ਕੇ ਬੱਚੇ ਦਾ ਸੰਸਕਾਰ ਕਰਤਾ ਦਿਨ ਛਿਪੇ। ਇਹਨਾਂ ਨੂੰ ਪਰਿਵਾਰ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਆਹ ਤਾਂ ਸ਼ੁਕਰ ਕਰੋ ਕਿ ਮੇਰੇ ਕੋਲ ਆ ਗਏ, ਪਰਿਵਾਰ ਮੇਰੇ ਕੋਲ ਆ ਗਿਆ ਤਾਂ ਇਸ ਲੈਵਲ ਤੱਕ ਪਹੁੰਚ ਗਈ ਗੱਲਾਂ, ਤਾਂ ਲੋਕਾਂ ਦੇ ਅੱਗੇ ਪਰਤਾਂ ਹੀ ਨਹੀਂ ਖੁੱਲ੍ਹਣੀਆਂ ਸੀ।
ਤੁਸੀਂ ਹਾਈ ਕੋਰਟ ਤੱਕ ਵੀ ਗਏ, ਕਿ ਇਹ ਵੀਡੀਓ ਹਾਈ ਕੋਰਟ 'ਚ ਸੌਂਪੀ ਹੈ ਤੁਸੀਂ ਉਹ?
ਹਾਈ ਕੋਰਟ ਸੌਂਪਾਂਗੇ, ਸਤਾਰਾਂ ਜੁਲਾਈ ਡੇਟ ਹੈ, ਉਦੋਂ ਸੌਂਪੂੰਗਾ ਮੈਂ, ਕਿਉਂਕਿ ਜਿਹੜਾ ਉਹ ਗਵਾਹ ਹੈ ਨਾ, ਥੋੜ੍ਹਾ ਡਰਿਆ ਹੋਇਆ ਕਿ ਜੇ ਮੇਰੇ ਬਾਰੇ ਪਤਾ ਲੱਗ ਗਿਆ ਮੇਰਾ ਪਰਿਵਾਰ ਖਤਮ ਕਰ ਦੇਣਗੇ ਉਹ। ਤੁਸੀਂ ਉਹਨਾਂ ਦੀ ਕੀ ਗੱਲ ਕਰਦੇ, ਮੈਨੂੰ ਕਈ ਤਰ੍ਹਾਂ ਦੇ ਇਨਡਾਇਰੈਕਟ ਵੇ ਫੋਨ ਆਉਂਦੇ ਨੇ ਕਿਸੇ ਨਾ ਕਿਸੇ ਪਾਸੇ ਵੀ, ਢਿੱਲੋਂ ਸਾਹਿਬ ਨੂੰ ਰੋਕੋ ਯਾਰ ਕਿਸੇ।